ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹਨੂਮਾਨਗੜ੍ਹ ਦੇ ਪਿੰਡ ਸਾਲੀਵਾਲਾ ਦੇ ਵਿੱਚ। ਪਿੰਡ ਸਾਲੀਵਾਲਾ ਜਦੋਂ ਸੰਗਰੀਏ ਤੋਂ ਟਿੱਬੀ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਆਉਂਦਾ ਹੈ ਤੇ ਬੜਾ ਮਸ਼ਹੂਰ ਪਿੰਡ ਆ ਸਾਲੀਵਾਲਾ। ਤੇ ਪਿੰਡ ਸਾਲੀਵਾਲਾ ਦੇ ਵਿੱਚ ਦੋਸਤੋ ਤੁਹਾਨੂੰ ਅੱਜ ਅਸੀਂ ਨਨਕਾਣਾ ਫਿਲਮ ਦੀਆਂ ਲੋਕੇਸ਼ਨਾਂ ਦਾ ਤੀਜਾ ਐਪੀਸੋਡ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਦੋਸਤੋ ਅਸੀਂ ਖਰਲੀਆਂ ਦੇ ਨੇੜੇ ਜਿਹੜੀ ਸ਼ੂਟਿੰਗ ਹੋਈ ਸੀ ਤੇ ਇਸ ਤੋਂ ਇਲਾਵਾ ਜਿਹੜੀ ਸ਼ੂਟਿੰਗ ਪਿੰਡ ਮਸਾਣੀ ਦੇ ਵਿੱਚ ਹੋਈ ਸੀ, ਉਹ ਲੋਕੇਸ਼ਨਾਂ ਦਿਖਾ ਚੁੱਕੇ ਹਾਂ। ਤੇ ਅੱਜ ਤੁਹਾਨੂੰ ਤੀਸਰਾ ਭਾਗ ਆ ਜਿਹੜਾ ਉਹ ਦਿਖਾਉਣ ਜਾ ਰਹੇ ਹਾਂ ਦੋਸਤੋ। ਦੋਸਤੋ, ਪਿੰਡ ਸਾਲੀਵਾਲਾ ਦੇ ਵਿੱਚ ਅਸੀਂ ਪਹੁੰਚੇ ਹਾਂ ਮਨੋਜ ਗੁਦਾਰਾ ਜੀ ਦੇ ਘਰ ਦੇ ਵਿੱਚ ਤੇ ਬੜੀ ਖੂਬਸੂਰਤ ਲੋਕੇਸ਼ਨ ਆ, ਬਹੁਤ ਸੋਹਣਾ ਘਰ ਆ, ਇਹਨੂੰ ਹਵੇਲੀ ਵੀ ਆਪਾਂ ਕਹਿ ਸਕਦੇ ਹਾਂ। ਤੇ ਦੋਸਤੋ, ਇਹ ਨਨਕਾਣਾ ਫਿਲਮ ਦੇ ਵਾਸਤੇ ਜਿਹੜੀ ਪਹਿਲਾਂ ਗੁਰਦਾਸ ਮਾਨ ਦੇ ਘਰ ਦੀ ਸਿਲੈਕਸ਼ਨ ਕੀਤੀ ਗਈ ਸੀ, ਉਹ ਇਸੇ ਘਰ ਦੀ ਕੀਤੀ ਗਈ ਸੀ, ਪਰ ਫਿਲਮ ਦੀ ਸ਼ੂਟਿੰਗ ਕਿਸੇ ਕਾਰਨਾਂ ਕਰਕੇ ਲੇਟ ਹੋ ਗਈ ਤੇ ਇਸ ਪਰਿਵਾਰ ਦੇ ਘਰ ਵਿੱਚ ਫੰਕਸ਼ਨ ਸੀ, ਅੱਗੇ ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਸੀ ਤੇ ਉਹਦੇ ਕਰਕੇ ਫਿਰ ਮੌਕੇ ਤੇ ਜਿਹੜਾ ਕੁਝ ਸੈਟਅਪ ਸੀ ਫਿਲਮ ਦਾ, ਉਹ ਪਿੰਡ ਮਸਾਣੀ ਦੇ ਵਿੱਚ ਕਰਨਾ ਪਿਆ ਸੀ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇਹ ਸ਼ਾਨਦਾਰ ਘਰ ਆ ਜਿਹੜਾ ਇਹ ਦੇਖ ਲਓ। ਬਹੁਤ ਖੂਬਸੂਰਤ ਹਵੇਲੀ ਆ, ਲਗਭਗ 1950 ਦੇ ਵੇਲੇ ਦੀ ਬਣੀ ਹੋਈ ਆ। ਤੇ ਦੋਸਤੋ, ਇੱਥੇ ਲਗਭਗ 3 ਕੁ ਦਿਨ ਦਾ ਸ਼ੂਟ ਹੋਇਆ ਸੀ ਤੇ ਫਿਲਮ ਦੇ ਵਿੱਚ 17-18 ਮਿੰਟ ਦੇ ਜਿਹੜੇ ਸੀਨ ਨੇ ਉਹ ਇਸੇ ਘਰ ਦੇ ਵਿੱਚ ਫਿਲਮਾਏ ਗਏ ਸੀ। ਜਿੰਨੇ ਵਿਆਹ ਵਾਲੇ ਜਿਹੜੇ ਤੁਸੀਂ ਸੀਨ ਫਿਲਮ ਦੇ ਵਿੱਚ ਦੇਖੋਗੇ ਦੋਸਤੋ, ਉਹ ਇਸੇ ਘਰ ਦੇ ਵਿੱਚ ਪਿੰਡ ਸਾਲੀਵਾਲਾ ਦੇ ਵਿੱਚ ਫਿਲਮਾਏ ਗਏ ਸੀ। ਜਿਹੜਾ ਸ਼ਗਨਾਂ ਦੀ ਮਹਿੰਦੀ ਗੀਤ ਆ, ਉਹ ਵੀ ਸਾਰਾ ਗੀਤ ਇਸੇ ਘਰ ਦੇ ਵਿੱਚ ਫਿਲਮਾਇਆ ਗਿਆ ਸੀ। ਨਾਲ ਦੋਸਤੋ, ਮੈਂ ਵੀਡੀਓ ਕਲਿੱਪ ਆ ਜਿਹੜੀ ਫਿਲਮ ਦੀਆਂ ਉਹ ਵੀ ਲਾ ਰਿਹਾ ਤੇ ਤੁਸੀਂ ਉਹ ਵੀ ਦੇਖ ਕੇ ਮੈਚ ਕਰ ਸਕਦੇ ਹੋ। ਇਸ ਵੀਡੀਓ ਦੇ ਅੰਤ ਦੇ ਵਿੱਚ ਮੈਂ ਕੁਝ ਫੋਟੋਆਂ ਵੀ ਸ਼ੇਅਰ ਕਰਾਂਗਾ, ਫੋਟੋਆਂ ਵੀ ਨਾਲ ਲਗਾਵਾਂਗੇ। ਉਹ ਫੋਟੋਆਂ ਉਸੇ ਸਮੇਂ ਦੀਆਂ ਖਿੱਚੀਆਂ ਨੇ ਜਦੋਂ ਇੱਥੇ ਸ਼ੂਟਿੰਗ ਦੀ ਤਿਆਰੀ ਕੀਤੀ ਗਈ ਸੀ। ਤੇ ਦੋਸਤੋ, ਨਨਕਾਣਾ ਫਿਲਮ ਬੜੀ ਖੂਬਸੂਰਤ ਫਿਲਮ ਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਦੋ ਐਪੀਸੋਡ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਤੇ ਇਹ ਤੀਸਰਾ ਐਪੀਸੋਡ ਸੀ ਜਿਹੜਾ ਪਿੰਡ ਸਾਲੀਵਾਲਾ ਦੇ ਵਿੱਚ ਵਿਆਹ ਵਾਲੇ ਸੀਨ ਫਿਲਮਾਏ ਗਏ ਸੀ ਨਨਕਾਣਾ ਫਿਲਮ ਦੇ, ਉਹ ਤੁਹਾਨੂੰ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਜਿੰਨੀ ਦੋਸਤੋ ਫਿਲਮ ਖੂਬਸੂਰਤ ਆ, ਓਨੀ ਖੂਬਸੂਰਤ ਇਹ ਲੋਕੇਸ਼ਨ ਆ ਜਿੱਥੇ ਇਹ ਗੀਤ ਤੇ ਇੱਥੇ ਜਿਹੜੇ ਸੀਨ ਫਿਲਮਾਏ ਗਏ ਸੀ। ਦੋਸਤੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਫਿਲਮਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ ਤੇ ਜਿਹੜੇ ਕਿੱਥੇ ਕਿੱਥੇ ਸ਼ੂਟਿੰਗਾਂ ਹੋਈਆਂ ਉਹ ਲੋਕੇਸ਼ਨਾਂ ਦਿਖਾਉਂਦੇ ਰਹੀਏ। ਜੇਕਰ ਤੁਹਾਨੂੰ ਵੀ ਕਿਸੇ ਲੋਕੇਸ਼ਨ ਬਾਰੇ ਪਤਾ ਹੋਵੇ ਤਾਂ ਤੁਸੀਂ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਤੇ ਇਹ ਦੋਸਤੋ ਸਾਰੀਆਂ ਤਸਵੀਰਾਂ ਉਸੇ ਸਮੇਂ ਦੀਆਂ ਨੇ ਜਦੋਂ ਇਸ ਘਰ ਦੇ ਵਿੱਚ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ। ਇਹ ਸਾਰਾ ਉਸ ਸਮੇਂ ਜਿਹੜਾ ਸੈਟਅਪ ਤਿਆਰ ਕੀਤਾ ਗਿਆ ਸੀ ਫਿਲਮ ਦੇ ਵੱਲੋਂ, ਇਸ ਘਰ ਨੂੰ ਸ਼ਿੰਗਾਰਿਆ ਗਿਆ ਸੀ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਫੋਲੋ ਕਰ ਲਿਓ। ਜਾਂਦੇ ਜਾਂਦੇ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ।